ਕਬੀਰ ਜੀ ਦੇ ਤੇ ਸਾਰੇ ਜੀਵਨ ਦਾ ਜਿਹੜਾ ਸਾਰਿਆਂ ਨੂੰ ਪਤਾ ਲੱਗ ਜਾਂਦਾ। ਸੋ ਆਓ ਕਬੀਰ ਜੀ ਸਾਡੇ ਲਈ ਕੀ ਬਖਸ਼ਿਸ਼ ਕਰ ਰਹੇ ਨੇ ਅੰਮ੍ਰਿਤ ਵੇਲੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਤੇ ਆਪਣੇ ਨੇਤਰਾਂ ਨੂੰ ਮੂੰਦ ਕੇ ਪਾਵਨ ਹੁਕਮਨਾਮੇ ਦੇ ਵਿਚਾਰ ਨਾਲ ਜੁੜਨਾ ਕਰੀਏ। ਆਓ ਜਪਣਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਬਾਝ ਨ ਜੀਆ ਜਾਈ, ਜੋ ਮਿਲੈ ਤਾ ਘਾਲ ਅਘਾਈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ 655 ਅੰਗ ਤੇ ਸੁਸ਼ੋਭਿਤ ਰਾਗ ਸੋਰਠ ਦੇ ਵਿੱਚ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਨੇ ਕਿ ਜਿਸ ਪਰਮਾਤਮਾ ਦੇ ਬਿਨਾ ਸਾਡਾ ਜੀਵਨ ਔਖਾ ਏ, ਜਿਹ ਬਾਝ ਨਾ ਜੀਆ ਜਾਏ, ਕਿ ਜਿਸ ਦੇ ਬਿਨਾ ਅਸੀਂ ਜੀ ਨਹੀਂ ਸਕਦੇ, ਜਿਸ ਦੇ ਬਿਨਾ ਅਸੀਂ ਇੱਕ ਪਲ ਵੀ ਜਿਹੜਾ ਸਵਾਸ ਆ ਉਹ ਨਹੀਂ ਲੈ ਸਕਦੇ। 24,000 ਸਵਾਸ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਵਾ ਇਸ ਜੀਵ ਨੂੰ ਮਿਲਦਾ ਏ। ਪਰ ਕਬੀਰ ਜੀ ਕਹਿੰਦੇ ਨੇ ਜੋ ਮਿਲੈ ਤਾਂ ਘਾਲ ਅਘਾਈ। ਕੋਈ ਵਿਰਲਾ ਵਾ ਜਿਹੜਾ ਇਹਨਾਂ ਸਵਾਸਾਂ ਨੂੰ ਸਫਲਾ ਕਰਦਾ ਏ, ਇਹਨਾਂ ਸਵਾਸਾਂ ਦੇ ਨਾਲ ਉਸ ਪਰਮਾਤਮਾ ਦਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੁਆਰਾ ਬਖਸ਼ਿਸ਼ ਹੋਏ ਨਾਮ ਨੂੰ ਜਪਦਾ ਏ, ਸਿਮਰਦਾ ਏ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ ਸਦ ਜੀਵਨ ਭਲੋ ਕਹਾਹੀ। ਕਹਿੰਦੇ ਆ ਜਿਹੜਾ ਜਪਦਾ ਏ ਉਹਦਾ ਜੀਵਨ ਜਿਹੜਾ ਵਾ ਭਲਿਆਂ ਵਰਗਾ ਹੁੰਦਾ ਏ। ਸਦ ਜੀਵਨ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਕਹਿੰਦੇ ਪਹਿਲਾਂ ਜਿਹੜਾ ਵਾ ਆਪਣੇ ਆਪ ਨੂੰ ਮਾਰਨਾ ਪੈਣਾ ਪਿਆਰੇ, ਪਹਿਲਾਂ ਆਪਣਾ ਜਿਹੜਾ ਮਨ ਆ ਇਹ ਤੇ ਜਿੱਤ ਪ੍ਰਾਪਤ ਕਰਨੀ ਪੈਣੀ, ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਚੋਰਾਂ ਤੇ ਜਦੋਂ ਜਿੱਤ ਪ੍ਰਾਪਤ ਹੋ ਗਈ ਸਾਧ ਸੰਗਤ ਜੀ, ਮਨ ਨੇ ਆਪਣੇ ਆਪ ਹੀ ਜਿੱਤਿਆ ਜਾਣਾ ਹੈ। ਮੂਏ ਬਿਨ ਜੀਵਨ ਨਾਹੀ। ਇਹ ਨਹੀਂ ਕਿ ਹੁਣ ਬਾਹਰ ਜਾ ਕੇ ਆਖੋ ਫੜੋ ਕੱਚ ਤੇ ਚਲੋ ਜੀ ਆਪਣਾ ਕਤਲ ਕਰ ਲਓ। ਨਹੀਂ ਸਾਧ ਸੰਗਤ, ਇਹ ਕਤਲ ਨਹੀਂ। ਆਪਣੇ ਜਿਹੜੇ ਮਨ ਦੇ ਅੰਦਰ ਵਿਕਾਰ ਨੇ ਇਹਨਾਂ ਨੂੰ ਮਾਰਨਾ ਹੈ। ਫਿਰ ਜਦੋਂ ਇਹ ਮਨ ਖਤਮ ਹੋਵੇਗਾ, ਚੰਗੇ ਮਨ ਦਾ ਅਵਿਸ਼ਕਾਰ ਹੋਏਗਾ, ਪਰਮਾਤਮਾ ਦੇ ਨਾਲ ਜੁੜਨ ਦਾ ਸਮਾਂ ਮਿਲੇਗਾ। ਫਿਰ ਅੱਗੇ ਕਹਿੰਦੇ ਜੀ ਅਬ ਕਿਆ ਕਥੀਐ ਗਿਆਨ ਵਿਚਾਰਾ। ਕਹਿੰਦੇ ਜੀ ਕਿਹੜਾ ਗਿਆਨ ਕਥੀਏ ਕਿ ਜਿਹਦੇ ਨਾਲ ਉਸ ਪਰਮਾਤਮਾ ਦੇ ਵਿਚਾਰ ਵਿੱਚ ਜੁੜ ਸਕੀਏ, ਉਹਨਾਂ ਨੂੰ ਯਾਦ ਕਰ ਸਕੀਏ। ਨਿਜ ਨਿਰਖਤ ਗਤ ਵਿਵਹਾਰ। ਕਹਿੰਦੇ ਜਿਹੜਾ ਤੁਹਾਡਾ ਕੰਮ ਕਾਜ ਹੈ ਇਹ ਨਿਰਖਤ ਹੋਣਾ ਚਾਹੀਦਾ, ਇਹਦੇ 'ਚ ਪੱਖਪਾਤ ਨਹੀਂ ਹੋਣਾ ਚਾਹੀਦਾ ਕਿ ਇਹਨੂੰ ਘੱਟ ਚੀਜ਼ ਦੇਣੀ ਆ, ਉਹਨੂੰ ਵੱਧ ਚੀਜ਼ ਦੇਣੀ ਆ। ਆਂਦੇ ਇਹ ਚੀਜ਼ਾਂ ਅੱਜ ਤੋਂ ਖਤਮ ਕਰੋ। ਨਿਰਖਤ ਗਤ ਵਿਵਹਾਰ, ਫਿਰ ਗਤੀ ਦੇ ਵੱਲ ਵਧੋਗੇ। ਜਦੋਂ ਸਾਰਿਆਂ ਨੂੰ ਇੱਕ ਕਰਕੇ ਜਾਣੋਗੇ ਫਿਰ ਗਤ ਪ੍ਰਮਾਤਮਾ ਆਪ ਬਖਸ਼ਿਸ਼ ਕਰਦਾ ਹੈ। ਰਹਾਉ ਵਿਸ਼ਰਾਮ ਬਖਸ਼ਿਸ਼ ਕਰਦੇ ਨੇ ਗੁਰੂ ਭਗਤ ਕਬੀਰ ਜੀ। ਘਸ ਕੁੰਕਮ ਚੰਦਨ ਗਾਰਿਆ, ਬਿਨ ਨੈਣੋ ਜਲਤ ਨਿਹਾਰਿਆ। ਕਿ ਹੇ ਪੰਡਿਤ ਜਨੋ, ਦਿਨ ਰਾਤ ਮੱਥੇ ਤੇ ਤੁਸੀਂ ਕੁੰਕਮ, ਚੰਦਨ, ਹਲਦੀ, ਕਈ ਤਰ੍ਹਾਂ ਦੇ ਟਿੱਕੇ ਲਗਾਉਂਦੇ ਹੋ, ਪਰ ਜਿਹੜਾ ਮਨ ਹੈ ਉਹਨੂੰ ਕਿਸ ਦਿਨ ਟਿੱਕੇ ਲਾ ਕੇ ਜਿਹੜਾ ਵਾ ਸੱਚੇ ਮਨ ਨਾਲ ਜੋੜੋਗੇ? ਕਹਿੰਦੇ ਆ ਕਸ ਕੁੰਕਮ ਚੰਦਨ ਗਾਰਿਆ, ਕਹਿੰਦੇ ਐਵੇਂ ਦਿਨ ਰਾਤ ਜਿਹੜਾ ਵਾ ਇਹ ਕੁੰਕਮ ਚੰਦਨ ਨੂੰ ਗਾਰੇ ਦੀ ਤਰ੍ਹਾਂ ਆਪਣੇ ਮੱਥੇ ਤੇ ਮਲ ਰਹੇ ਨੇ, ਪਰ ਕੀ ਹੋਇਆ? ਬਿਨ ਨੈਣਹੁ ਜਗਤ ਨਿਹਾਰਿਆ। ਪਰ ਜਿਹਨੇ ਇਹ ਨੈਣ ਬਖਸ਼ਿਸ਼ ਕੀਤੇ ਸੀ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਪਰ ਪੰਡਤ ਜਨਾਂ ਦਾ ਕੀ ਸਿਸਟਮ ਸੀ ਕਿ ਪੱਥਰ ਵੇਚੀ ਚੱਲੋ, ਪੱਥਰ ਦੀ ਥਾਂ ਤੇ ਕਿਸੇ ਤੋਂ ਗਾਂ ਲੈ ਲਓ, ਕਿਸੇ ਤੋਂ ਕੁਛ ਲੈ ਲਓ। ਭਗਤ ਜੀ ਦਾ ਜੀਵਨ ਪੜ੍ਹਦੇ ਹਾਂ ਆਪਾਂ, ਬਾਬਾ ਧੰਨਾ ਜੀ ਦਾ। ਵੇਖੋ ਇੱਕ ਪੱਥਰ ਦੇ ਬਦਲੇ ਲਵੇਰੀ ਗਾਂ ਦਿੱਤੀ ਕਿ ਐਸਾ ਪ੍ਰੇਮ ਸੀ ਭਗਤ ਦਾ ਗੁਰੂ ਦੇ ਨਾਲ। ਪਰ ਗੁਰੂ ਨੇ ਆਗਿਆ ਮੰਨ ਲਈ, ਗੁਰੂ ਨੇ ਭਗਤ ਜੀ ਦੇ ਕਾਰਜ ਸਵਾਰਤੇ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰਾ ਆਰਤਾ। ਕਿ ਜਦੋਂ ਉਹਦੇ ਨਾਲ ਇੱਕ ਮਨ ਹੋ ਕੇ ਸੱਚੇ ਮਨ ਨਾਲ ਜੁੜਦੇ ਆ, ਫਿਰ ਪੱਥਰਾਂ ਦੇ ਵਿੱਚੋਂ ਵੀ ਰੱਬ ਬੋਲ ਪੈਂਦਾ ਹੈ। ਪੱਥਰਾਂ ਦੇ ਵਿੱਚੋਂ ਆਣ ਕੇ ਵੀ ਪਰਮਾਤਮਾ ਜਿਹੜਾ ਵਾ ਸਾਡੇ ਕਿਆਰੇ ਵਾਹ ਦਿੰਦਾ ਹੈ, ਸਾਡੀਆਂ ਪੈਲੀਆਂ ਜਿਹੜੀਆਂ ਵਾ ਸੁੰਦਰ ਬਣਾ ਦਿੰਦਾ ਹੈ। ਤੇ ਪਰ ਜਿਹੜਾ ਲਾਲਚ ਦੇ ਵੱਸ ਸੀ ਤੇ ਉਹਨੂੰ ਜਿਹੜਾ ਵਾ ਬਿਨ ਨੈਣੋਂ ਜਗਤ ਨਿਹਾਰਿਆ। ਕਹਿੰਦਾ ਨੈਣ ਤੈਨੂੰ ਮਿਲੇ ਨੇ, ਪਰ ਜੇਕਰ ਮਨ ਦੇ ਅੰਦਰ ਲਾਲਚ ਰਹੇਗਾ ਪਿਆਰਿਆ ਤੇ ਤੈਨੂੰ ਇਹ ਨੈਣਾਂ ਦੇ ਨਾਲ ਮੈਂ ਕਦੇ ਨਹੀਂ ਦਿਖੂੰਗਾ। ਧੰਨ ਭਗਤ ਕਬੀਰ ਜੀ। ਅੱਗੇ ਬਖਸ਼ਿਸ਼ ਕਰਦੇ ਨੇ, ਪੂਤ ਪਿਤਾ ਇੱਕ ਜਾਇਆ। ਕਹਿੰਦੇ ਆ ਜੀ ਆਪਣੇ ਹਿਰਦੇ ਅੰਦਰ ਪਰਮਾਤਮਾ ਦਾ ਵਾਸ ਹੈ ਕਿ ਹੇ ਪੁੱਤਰ ਜਨੋ, ਆਪਣੇ ਹਿਰਦੇ ਵਿੱਚੋਂ ਆਪਣੇ ਪਿਤਾ ਦਾ ਪ੍ਰਕਾਸ਼ ਕਰਨਾ ਕਰੋ। ਭਾਵ ਨਾਮ ਰੂਪੀ ਬੇੜੇ ਤੇ ਚੜ੍ਹ ਕੇ ਇਸ ਫਾਨੀ ਸੰਸਾਰ ਤੋਂ ਪਾਰ ਹੋ ਕੇ ਉਸ ਸੱਚੀ ਰੂਹ ਦੇ ਨਾਲ ਮਿਲੀਏ, ਉਸ ਪਰਮਾਤਮਾ ਦੇ ਨਾਲ ਮਿਲੀਏ। ਅੱਗੇ ਬਖਸ਼ਿਸ਼ ਕਰਦੇ ਨੇ, ਬਿਨ ਠਾਹਰ ਨਗਰ ਵਸਾਇਆ। ਕਹਿੰਦੇ ਜੀ ਜਿੱਥੇ ਪਰਮਾਤਮਾ ਦਾ ਵਾਸ ਹੈ, ਬਿਨ ਠਾਹਰ ਨਗਰ ਵਸਾਇਆ, ਕਿ ਜਿੱਥੇ ਨਾ ਦਿਨ ਹੈ ਨਾ ਰਾਤ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੇਰ ਨਹੀਂ ਤਹ ਠਾਉ। ਕਹਿੰਦੇ ਉਸ ਪਰਮਾਤਮਾ ਦਾ ਬੇਗਮਪੁਰਾ ਸ਼ਹਿਰ ਹੈ ਕਿ ਜਿੱਥੇ ਨਾ ਹੀ ਦੁੱਖ ਆ ਤੇ ਨਾ ਹੀ ਜਿਹੜਾ ਦਿਨ ਤੇ ਨਾ ਹੀ ਰਾਤ ਹੈ। ਇੱਕ ਸਮਤਲ ਜਿਹੀ ਵਸਤੂ ਆ ਜਿਹਦੇ ਵਿੱਚ ਪਿਆਰੇ ਜਨ ਜਾਂਦੇ ਜਿਹੜੇ ਨਾਮ ਜਪਦੇ ਨੇ। ਕਹਿੰਦੇ ਬਿਨ ਠਾਹਰ ਨਗਰ ਵਸਾਇਆ। ਇੱਕ ਤਾਂ ਹੁੰਦਾ ਨਾ ਵੀ ਜਦੋਂ ਕੋਈ ਘਰ ਬਣਦਾ, ਨੀਹਾਂ ਬਣਾਈਆਂ ਜਾਂਦੀਆਂ, ਕਈ ਕੁਛ ਕੀਤਾ ਜਾਂਦਾ, ਪਰ ਇਹ ਨਾਮ ਦੀ ਜਿਹੜਾ ਵਾ ਇਹਨੂੰ ਬੱਲੀਆਂ ਲੱਗੀਆਂ ਨੇ, ਨਾਮ ਦੀ ਜਿਹੜੀ ਇਹਨੂੰ ਆ ਕੰਧ ਲੱਗੀ ਆ, ਤੇ ਉਹ ਵਿਰਲਾ ਹੀ ਆ ਜਿਹੜਾ ਇਸ ਨਾਮ ਰੂਪੀ ਮਹਿਲ ਦੇ ਵਿੱਚ ਜਾ ਕੇ ਪ੍ਰਵੇਸ਼ ਕਰਦਾ ਹੈ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨਾ ਜਾਏ ਖਾਇਆ। ਕਹਿੰਦੇ ਜਾਚਕ ਦਾ ਜਿਹੜਾ ਦਾਤਾ ਵਾ ਸਾਨੂੰ ਦਿਨ ਰਾਤ ਦੇ ਰਿਹਾ ਏ, ਪਰ ਸਾਨੂੰ ਖਾਣ ਦੀ ਜਾਚ ਭੁੱਲ ਗਈ। ਸਾਨੂੰ ਜਿਹੜਾ ਵਾ ਗੁਰੂ ਸਾਹਿਬ ਦਿਨ ਰਾਤ ਅੰਮ੍ਰਿਤ ਵੇਲਾ, ਸੰਧਿਆ ਵੇਲਾ ਬਖਸ਼ਿਸ਼ ਕਰ ਰਹੇ ਨੇ, ਪਰ ਸਾਡੇ ਹਿਰਦੇ ਅੰਦਰੋਂ ਗੁਰੂ ਸਾਹਿਬ ਜੀ ਦਾ ਭੈ ਖਤਮ ਹੋ ਗਿਆ, ਬਾਣੀ ਖਤਮ ਹੋ ਗਈ, ਬਾਣਾ ਖਤਮ ਹੋ ਗਿਆ। ਕੁਛ ਕੁਛ ਜੀਵ ਜੰਤੂ ਨੇ ਜਿਹੜੇ ਉਸ ਪਰਮਾਤਮਾ ਦੀ ਆਗਿਆ ਵਿੱਚ ਚੱਲ ਰਹੇ ਨੇ, ਨਹੀਂ ਤੇ ਖਾਸ ਕਰ ਕਲਯੁਗ ਦਾ ਇੰਨਾ ਕਹਿਰ ਹੈ ਕਿ ਸਾਡੇ ਤੋਂ ਕੁਝ ਸਮਾਂ ਉੱਠ ਕੇ ਨਾਮ ਸਿਮਰਨ ਵਿੱਚ ਵੀ ਨਹੀਂ ਜੁੜਿਆ ਜਾਂਦਾ। ਕੰਮਾਂ ਕਾਜਾਂ ਦਾ ਇੰਨਾ ਜਿਹੜਾ ਸਾਡੇ ਤੇ ਪੈ ਚੁੱਕਾ ਹੈ ਜ਼ੋਰ ਕਿ ਸਾਡੇ ਤੋਂ ਉਸ ਪਰਮਾਤਮਾ ਲਈ ਸਮਾਂ ਨਹੀਂ ਹੈਗਾ। ਤੇ ਜਦੋਂ ਉਹ ਸਮਾਂ ਕੱਢਦਾ ਨਾ, ਤੇ ਫਿਰ ਧੁਰ ਤੱਕ ਚੇਤੇ ਕਰਾ ਦਿੰਦਾ ਵੀ ਤੇਰਾ ਵੀ ਟਾਈਮ ਹੈਗਾ ਨਾਮ ਜਪਣ ਦਾ। ਕਹਿੰਦੇ ਜੀ, ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਇ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਇ। ਕਹਿੰਦੇ ਜੀ ਸਾਰੇ ਸੁੱਖਾਂ ਦੇ ਜਾਰ ਨੇ, ਇਸ ਕਰਕੇ ਆਪਾਂ ਉਹਦੇ ਸੰਗ ਹੋਈਏ, ਉਹਦੇ ਸਹਾਈ ਨਾਲ ਹੋਈਏ ਜਿਹਨੇ ਸਾਡਾ ਅੰਤ ਵੇਲੇ ਸਾਥ ਦੇਣਾ। ਕਬੀਰ ਜੀ ਵੀ ਇਹੋ ਬਖਸ਼ਿਸ਼ ਕਰਦੇ ਨੇ, ਛੋਡਿਆ ਨਾ ਜਾਏ ਮੋਕਾ ਔਰਨ ਪਹਿਚਾਨਾ ਚੂਕਾ। ਤੁਸੀਂ ਭਾਵੇਂ ਛੱਡ ਦੋ ਗੁਰੂ ਨੂੰ, ਗੁਰੂ ਨੇ ਤੁਹਾਨੂੰ ਕਦੇ ਨਹੀਂ ਛੱਡਣਾ, ਭਾਵੇਂ ਜਿੰਨਾ ਮਰਜ਼ੀ ਦੂਰ ਭੱਜ ਲਈਏ, ਕਿਉਂਕਿ ਛੋਡਿਆ ਨਾ ਜਾਏ ਮੌਕਾ, ਨਾ ਹੀ ਤੇ ਉਹ ਛੱਡਿਆ ਜਾ ਸਕਦਾ ਤੇ ਨਾ ਹੀ ਉਹਨੂੰ ਕੋਈ ਐਸਾ ਬਲੀ ਹੋਇਆ ਜਿਹੜਾ ਉਹਨੂੰ ਮੁਕਾ ਸਕਦਾ। ਅੱਗੇ ਬਖਸ਼ਿਸ਼ ਕਰਦੇ ਨੇ, ਔਰਨ ਪਹਿਚਾਨਾ ਚੂਕਾ। ਕਹਿੰਦੇ ਔਰਾਂ ਦੇ ਜਾ ਕੇ ਜਿੰਨੇ ਮਰਜ਼ੀ ਦੀਵੇ ਜਗਾ ਲਓ, ਜਿੰਨਾ ਮਰਜ਼ੀ ਪੂਜਾ ਕਰ ਲਓ, ਪਰ ਜਿੰਨਾ ਚਿਰ ਇਹਦੀ ਆਗਿਆ ਨਹੀਂ ਓਨਾ ਚਿਰ ਤੁਸੀਂ ਪੱਤਾ ਵੀ ਨਹੀਂ ਹਿਲਾ ਸਕਦੇ। ਅੱਗੇ ਬਖਸ਼ਿਸ਼ ਕਰਦੇ ਨੇ, ਜੋ ਜੀਵਨ ਮਰਨਾ ਜਾਣੈ ਸੋ ਪੰਜ ਸੈਲ ਸੁਖ ਮਾਨੈ। ਕਹਿੰਦੇ ਜਿਹੜਾ ਇਹ ਸਮਝ ਲੈਂਦਾ ਏ ਕਿ ਹੁਣ ਜਿਹੜਾ ਜੀਵਨ ਤੇ ਜਿੱਤ ਪ੍ਰਾਪਤ ਹੋ ਚੁੱਕੀ ਆ, ਤੇ ਜਿਹੜੇ ਉਹਦੇ ਅੰਦਰ ਪੰਜ ਸੈਲ ਨੇ, ਹਵਾ, ਪਾਣੀ, ਅੱਗ, ਮਿੱਟੀ ਤੇ ਰੋਸ਼ਨੀ, ਇਹਦੇ ਨਾਲ ਸਰੀਰ ਦਾ ਵਿਚਾਰ ਸਾਧ ਸੰਗਤ। ਤੇ ਕਹਿੰਦੇ ਆ ਉਹ ਪੰਜਾਂ ਸੈਲਾਂ ਤੇ ਜਿਹੜੀ ਉਹਦੀ ਜਿੱਤ ਹੋਊਗੀ, ਉਹ ਸੰਸਾਰ ਦੇ ਵਿੱਚ ਇਹਨਾਂ ਚੀਜ਼ਾਂ ਤੇ ਜਿੱਤ ਪ੍ਰਾਪਤ ਕਰ ਸਕਦਾ ਹੈ, ਆਪਣੇ ਸਰੀਰ ਨੂੰ ਜਿਹੜਾ ਕੰਟਰੋਲ ਕਰ ਸਕਦਾ ਹੈ। ਕਬੀਰੈ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ। ਕਹਿੰਦੇ ਕਬੀਰ ਨੂੰ ਇਹ ਧਨ ਮਿਲ ਚੁੱਕਾ ਹੈ ਪਿਆਰੀ ਸਾਧ ਸੰਗਤ, ਜਦੋਂ ਦਾ ਗੁਰੂ ਦੇ ਨਾਲ ਜੁੜਿਆ, ਜਦੋਂ ਦਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ, ਆਪਣੇ ਚਰਨਾਂ ਨਾਲ ਜੋੜਿਆ ਏ, ਉਦੋਂ ਤੋਂ ਜਿਹੜਾ ਵਾ ਆਪਣੇ ਆਪ ਦਾ ਜਿਹੜਾ ਆਪਾ ਵਾ ਉਹ ਮਿਟਾ ਦਿੱਤਾ ਏ। ਸੋ ਇਹ ਸੀ ਅੰਮ੍ਰਿਤ ਵੇਲੇ ਦੀ ਵਿਚਾਰ। ਕਬੀਰ ਜੀ ਕਿਰਪਾ ਕਰਨ, ਰਹਿਮਤ ਕਰਨ, ਆਪ ਸਮੂਹ ਸੰਗਤਾਂ ਨੂੰ ਨਾਮ ਰੂਪੀ ਬੇੜੇ ਤੇ ਇਸੇ ਤਰ੍ਹਾਂ ਸਵਾਰ ਰੱਖਣ, ਇਸੇ ਤਰ੍ਹਾਂ ਆਪ ਜੀ ਨੂੰ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਬਖਸ਼ਦੇ ਰਹਿਣ ਤੇ ਆਪ ਸੰਗਤਾਂ ਇਸੇ ਤਰ੍ਹਾਂ ਵਿਚਾਰ ਨੂੰ ਸਰਵਣ ਕਰਦੇ ਰਹੋ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਸੋ ਜੋ ਆਪਾਂ ਤਮੋ ਗੁਣ ਦੀ ਵਿਚਾਰ ਕਰ ਰਹੇ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੀਜ਼ਾਂ ਖਤਮ ਹੋ ਚੁੱਕੀਆਂ। ਪੰਜ ਚੋਰਾਂ ਦੀ ਵਿਚਾਰ ਜਿਹੜੀ ਹੋ ਚੁੱਕੀ ਹੈ। ਅੱਗੇ ਜਿਹੜੀ ਤ੍ਰਿਸ਼ਨਾ, ਤ੍ਰਿਸ਼ਨਾ ਇਹ ਵੀ ਇੱਕ ਜਿਹੜਾ ਤਮੋ ਦਾ ਰੂਪ ਹੈ। ਤ੍ਰਿਸ਼ਨਾ ਦਾ ਭਾਵ ਹੈ ਕਿ ਜਿਹੜਾ ਵਾ ਵੀ ਕਿਸੇ ਤੋਂ ਜੈਲਸ ਕਰੀ ਜਾਣੀ ਜਾਂ ਕਿਸੇ ਤੋਂ ਆਪਣੇ ਆਪ ਨੂੰ ਵੱਖਰਾ ਜਿਹਾ ਦਿਖਾਈ ਜਾਣਾ, ਇਹ ਵੀ ਤ੍ਰਿਸ਼ਨਾ ਦਾ ਰੂਪ ਹੈ। ਜਿਹੜਾ ਕਹਿੰਦੇ ਨਾਮ ਜਪ ਦੀ ਰੂਹ, ਉਹਨੂੰ ਤ੍ਰਿਸ਼ਨਾ ਦੇ ਵਿੱਚ ਕਦੇ ਨਹੀਂ ਪੈਣਾ ਚਾਹੀਦਾ। ਤ੍ਰਿਸ਼ਨਾ ਨੂੰ ਮਾਰ ਕਰਕੇ ਜਿਹੜਾ ਵਾ ਗੁਰਮੁਖ ਜੀਵਨ ਵੱਲ ਜੋੜ ਸਕਦੇ ਹਾਂ, ਉਸ ਸਤਯੁਗ ਦੇ ਰਸਤੇ ਵੱਲ ਜਾ ਸਕਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਸੋ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਏਗਾ। ਸੋ ਜਿੰਨਾ ਚਿਰ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਰਿਹਾ, ਸੋ ਸਾਰੀ ਸੰਗਤ ਜਪਣਾ ਕਰੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। Waheguru Ji ਕਾ ਖਾਲਸਾ, waheguru Ji ਕੀ ਫਤਿਹ। Waheguru Ji ਕਾ ਖਾਲਸਾ, waheguru Ji ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ।